ਹਾਂਜੀ, ਠੀਕ ਹੈ ਜੀ, ਸ਼ਾਨਦਾਰ ਅਡਰ ਕੁਆਲਿਟੀ ਹੈ ਦੋਸਤੋ। ਬਾਕੀ ਥਣ ਗੈਪ ਪੂਰਾ ਤੁਸੀਂ ਵੇਖ ਸਕਦੇ ਹੋ, ਸਾਈਜ਼ ਥਣਾਂ ਦਾ, ਹਵਾਨੇ ਦੀ ਬਣਤਰ ਐਕਸਟਰਾ ਆਰਡੀਨਰੀ ਤੇ ਗੈਪ ਬਣਤਰ ਜਿਹੜਾ ਦੋਸਤੋ। ਸਪੇਸ ਦੀ ਗੱਲ ਕਰੀਏ ਤੇ ਕਾਫੀ ਵਧੀਆ ਸਪੇਸ ਥਣਾਂ ਦੀ ਹੈਗੀ ਆ, ਠੀਕ ਆ। ਤੇ ਮਿਲਕ ਵੀਰ ਕਹਿੰਦਾ ਵੀ ਪਹਿਲੇ ਸੂਬੇ ਬਾਈ ਲੀਟਰ ਜਿਹੜਾ ਦੋਸਤੋ ਮਿਲਕ ਇਸ ਨੇ ਪਾਇਆ ਸੀਗਾ, ਇਸ ਵਾਰ ਪੱਚੀ ਪਲੱਸ ਤੋਂ ਜਿਹੜੀ ਉਮੀਦ ਕੀਤੀ ਜਾਂਦੀ ਆ।
ਠੰਡੀ ਠੰਡੀ ਬਹੁਤ ਹੈ ਬਾਕੀ।
ਆਹ ਦੇਖੋ ਜੀ, ਠੀਕ ਆ। ਸੰਦੀਪ ਵੀਰੇ, ਫਿਰ ਕੀ ਲੈਣ ਦੇਣ ਦਾ ਕੀ ਡਿਮਾਂਡ ਆ?
ਇਹ ਭਾਜੀ ਸੇਲ ਹੋ ਚੁੱਕੀ ਹੈ ਜੀ।
ਅੱਛਾ ਜੀ, ਸੇਲ ਹੋ ਗਈ ਆ, ਠੀਕ ਆ।
ਹਾਂਜੀ, ਇਹ ਸੇਲ ਹੋ ਗਈ ਹੈ ਬੱਚੀ। ਹਾਂਜੀ ਹਾਂਜੀ
ਚੰਗੇ ਪੈਸੇ ਵਧੀਆ ਮਿਲੇ ਹੋਣੇ ਫਿਰ ਵੀ।
ਹਾਂਜੀ ਹਾਂਜੀ ਇਹ ਬਹੱਤਰ ਦੀ ਦਿੱਤੀ ਆ ਵੱਛੀ, ਬਹੁਤ ਜ਼ਿਆਦਾ ਚੰਗੀ ਹੈ ਤਰ੍ਹਾਂ।
ਹੂੰ
ਬਾਕੀ ਵੇਚਣੀ ਤਾਂ ਵਾਧੂ, ਕੋਈ ਆਪਣਾ ਸੱਜਣ ਹੀ ਲੈ ਗਿਆ ਜੀ ਸ਼ੈੱਡ ਵਾਲੇ ਵੀਰ।
ਠੀਕ ਆ ਜੀ, ਬਹੱਤਰ ਹਜ਼ਾਰ ਦੀ ਜਿਹੜੀ ਸੇਲ ਹੋ ਗਈ ਆ, ਠੀਕ ਆ।
ਹਾਂਜੀ ਹਾਂਜੀ ਸੇਲ ਹੋ ਗਈ ਹੈ ਜੀ, ਇਹ ਬਹੱਤਰ ਹਜ਼ਾਰ ਦੀ ਸੇਲ ਹੋ ਗਈ।
ਬਹੱਤਰ ਹਜ਼ਾਰ ਦੀ ਜਿਹੜੀ ਆ ਭਰਾਵੋ ਇਹ ਸੇਲ ਹੋ ਗਈ ਆ, ਠੀਕ ਆ। ਤੇ ਸੋਚਿਆ ਵੀ ਚਲੋ ਤੁਹਾਡੇ ਨਾਲ ਜਿਹੜੀ ਸਾਂਝੀ ਕੀਤੀ ਜਾਵੇ। ਅੱਗੇ ਫਿਰ ਕੋਈ ਵੀਰ ਰੱਖਣ ਵਾਲਾ ਲੈ ਕੇ ਗਿਆ ਜੀ?
ਹਾਂਜੀ ਹਾਂਜੀ ਫਾਰਮ 'ਚ ਹੀ ਚੋਣੀ ਹੈ ਜੀ ਉਹਨਾਂ।
ਠੀਕ ਆ, ਫਾਰਮ ਦੇ ਵਿੱਚ ਚੋਣੀ ਆ, ਠੀਕ ਆ, ਦੁੱਧ ਦਾ ਕੰਮ ਆ।
ਹਾਂਜੀ ਹਾਂਜੀ
ਤੇ ਇਸ ਤੋਂ ਬਾਅਦ ਜਿਹੜੀ ਅਗਲੀ ਤੁਹਾਨੂੰ ਵੱਛੀ ਦਿਖਾਉਣੇ ਆ, ਵੱਛੀ ਇਹ ਵੀ ਚੰਗੀ ਆ ਦੋਸਤੋ, ਠੀਕ ਆ।
ਐਚ ਐਫ ਵੈੜ ਹੈ, ਦੂਜਾ ਸੂਆ ਸੂਈ ਹੈ ਜੀ।
ਐਚ ਐਫ ਵੱਛੀ ਆ,
ਸੋਲਾਂ ਸਤਾਰਾਂ ਕਿਲੋ ਬੋਲਾ ਤਿਆਰ ਆ, ਪਰਸੋਂ ਸ਼ਾਮੀ ਸੂਈ ਹੈ ਜੀ।
ਪਰਸੋਂ ਸ਼ਾਮੀ ਇਹ ਵੀ ਸੂਈ।
ਠੰਡੀ ਠੁੰਡੀ ਬੜੀ, ਬਾਕੀ ਸੀਲ ਸਲੱਗ ਬਹੁਤ ਹੈ।
ਆਹ ਵੇਖੋ ਜੀ, ਠੀਕ ਆ, ਸੀਲ ਸਲੱਗ ਪੂਰੀ ਆ। ਤੇ ਥੱਲੇ ਬੱਚਾ ਸੰਦੀਪ ਵੀਰੇ ਕੀ ਇਹਦੇ?
ਹਾਂਜੀ ਹਾਂਜੀ ਇਹਦੇ ਮਗਰ ਜੀ ਵੱਛੀ ਹੈ ਜੀ।
ਵੱਛੀ ਆ ਗਈ ਹੈ, ਵੱਛੀ ਵੀ ਪਿਓਰ ਜਾਤ ਵਾਲੀ ਆ, ਠੀਕ ਆ।
ਹਾਂਜੀ,
ਆਹ ਵੇਖੋ ਨਾੜੂ ਬੱਚੇ ਦੇ ਨਾਲ ਇਹਦੇ, ਤੇ ਆਹ ਫੇਸ ਕੁਆਲਿਟੀ ਆ ਤੇ ਵੱਛੀ ਦਾ ਆਹ ਕੱਦ ਕਾਠ ਆ ਜੀ, ਠੀਕ ਆ।
ਬਹੁਤ ਬਰੀਡ ਬਰਾਡਰ ਦੀ ਵੱਛੀ ਹੈ ਜੀ।
ਤੇ ਪਰਸੋਂ ਦੀ ਸੂਈ ਆ। ਤੇ ਦੋ ਡੰਗ ਦਾ ਬੌਲਾ ਕਿੰਨਾ ਕੁ ਹੋਣਾ ਆਪਾਂ ਚੋਇਆ ਜੀ?
ਚੌਦਾਂ ਪੰਦਰਾਂ ਕਿਲੋ ਹੋ ਸੰਧੂ ਸਾਹਿਬ।
ਚੌਦਾਂ ਪੰਦਰਾਂ।
ਹਾਂ, ਪੱਕਾ ਦੱਸਾਂਗੇ ਜਿੰਨਾ ਹੋਊਗਾ ਉਨਾ ਹੀ, ਐਵੇਂ ਕਹਿ ਦਈਏ ਕਿ ਵੀਹ ਕਿਲੋ ਮੁੜ ਕੇ ਹੋਵੇ ਨਾ ਤਾਂ ਬੰਦਾ ਚੰਗਾ ਨਹੀਂ ਲੱਗਦਾ।
ਬਿਲਕੁਲ ਜੀ, ਬਿਲਕੁਲ
ਬਾਕੀ ਵੈੜ ਬਹੁਤ ਜ਼ਿਆਦਾ ਚੰਗੀ, ਦੁੱਧ ਪੰਜੀ ਕਿਲੋ ਕਰੂਗੀ।
ਬਿਲਕੁਲ ਜੀ। ਆਹ ਕਰੋ ਚੈੱਕ ਜੀ, ਠੀਕ ਹੈ ਜੀ। ਤੇ ਆਹ ਹਵਾਨੇ ਦੀ ਕੁਆਲਿਟੀ ਆ ਵੀ ਪੰਦਰਾਂ ਲੀਟਰ, ਪੰਦਰਾਂ ਤੋਂ ਪਲੱਸ ਜਿਹੜੀ ਤੁਸੀਂ ਇਹ ਵੱਛੀ ਮੰਨ ਕੇ ਭਾਵੇਂ ਲੈ ਕੇ ਜਾ ਸਕਦੇ ਹੋ। ਤੇ ਬਿਲਕੁਲ ਜਿਹੜਾ ਦੋਸਤੋ ਵਾਈਟ ਲਾਲ ਦੂਜਾ ਚਿੱਟੇ ਡੱਬ ਹੈਗੇ ਵਿੱਚ, ਚਿੱਟੇ ਤੇ ਕਾਲੇ ਡੱਬ ਹੈਗੇ, ਠੀਕ ਹੈ। ਤੇ ਵੱਛੀ ਦੀ ਕੁਆਲਿਟੀ ਜਿਹੜੀ ਅਡਰ ਦੀ ਆ, ਆਹ ਕਰੋ ਚੈੱਕ ਜੀ, ਠੀਕ ਹੈ। ਆਹ ਦੇਖੋ, ਠੰਡੀ ਠੁੰਡੀ ਪੂਰੀ ਹੈ ਨਾ।
ਬਹੁਤ ਜ਼ਿਆਦਾ ਠੰਡੀ ਆ ਸੰਧੂ ਸਾਹਿਬ। ਆਹ ਦੇਖੋ, ਚਵਾਈ ਚੂਈ ਬੜੀ ਲੱਗੀ ਆ, ਯਾਰ ਟਾਈਮ ਕੋਈ ਨਹੀਂ ਹੋਇਆ, ਸ਼ਾਮ ਨੂੰ ਵੇਖਿਆ ਐਂ ਪੱਟਦੀਆਂ ਆਈ ਨਹੀਂ ਵੱਛੀ ਥੱਲੋਂ ਬੜੀ ਬਣਦੀ।
ਹਾਂ, ਲਓ ਵੀ ਦੋਸਤੋ, ਇਹ ਵੀ ਜਿਹੜੀ ਆ ਦੋ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ, ਤੇ ਸੰਦੀਪ ਵੀਰ, ਇਹਦਾ ਰੇਟ ਰੂਟ, ਇਹ ਸੇਲ ਹੋ ਗਈ ਹੈ ਜਾਂ ਕਿਵੇਂ?
ਹਾਂਜੀ ਹਾਂਜੀ ਨਹੀਂ ਵੀਰ ਜੀ, ਸੇਲ ਹੋ ਗਈ ਹੈ ਜੀ ਇਹ ਵੀ।
ਇਹ ਵੀ ਵਿਕ ਗਈ ਹੈ?
ਹਾਂਜੀ, ਵੇਚ ਗਈ ਹੈ ਜੀ।
ਠੀਕ ਹੈ ਜੀ।
ਪਸ਼ੂ ਕਾਫੀ ਅੱਜ ਅੱਠ ਦਸ ਨਗ ਲਿਆਂਦੇ ਜਿਹੜੇ ਸਵੇਰੇ ਅੱਜ ਟਾਈਮ ਨਾਲ ਹੀ ਵੇਚ ਗਿਆ। ਇਹ ਵੀ ਦੋ ਵੇਗੀਆਂ, ਦੋ ਅੱਗੇ ਭੇਜੀਆਂ, ਉਹ ਵੀ ਵੇਗੀਆਂ ਜੀ।
ਅੱਛਾ ਅੱਛਾ।
ਹਾਂਜੀ, ਅਜੇ ਵੀ ਆਪਣੇ ਕੋਲ ਚਾਰ ਪੰਜ ਪਸ਼ੂ ਖੜੇ ਆ ਜੀ, ਉਹ ਵਿਖਾਉਣੇ ਤੁਹਾਨੂੰ।
ਕਿੰਨੇ ਕੁ ਰੇਟ ਦੀ ਫਿਰ ਹੋਈ ਹੈ ਜੀ ਇਹ?
ਇਹ ਦੇ ਹੀ ਦਿੱਤੀ ਸੰਧੂ ਸਾਹਿਬ ਹੁਣ ਜਿੰਨੇ ਦੇ ਵੀ ਦੇ ਦਿੱਤੀ, ਹੁਣ ਜਦੋਂ ਸੌਦਾ ਹੀ ਹੋ ਗਿਆ ਤੇ ਫੇਰ ਕਾਹਦੀ ਗੱਲ।
ਚਲੋ ਕੋਈ ਗੱਲ ਨਹੀਂ, ਠੀਕ ਆ।
ਹਾਂਜੀ ਹਾਂਜੀ, ਦੇ ਹੀ ਦਿੱਤੀ।
ਅੱਗੇ ਹੋ ਸਕਦਾ ਕਿਸੇ ਵੀਰ ਨੇ ਸੇਲ ਵਾਸਤੇ ਲਈ ਹੋਵੇ।
ਹਾਂਜੀ, ਸੇਲ ਵਾਸਤੇ ਲਈ ਵਾ, ਮੁੜ ਕੇ ਫਿਰ ਅਗਲਾ ਆਂਦਾ ਸਾਡਾ ਡੰਗਰ।
ਬਿਲਕੁਲ ਬਿਲਕੁਲ। ਇਹ ਵਿਕ ਗਈ ਹੈ ਦੋਸਤੋ, ਠੀਕ ਆ।
ਹਾਂਜੀ, ਵੇਚ ਗਈ।
ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਸੀ ਸਾਹੀਵਾਲ ਦੀ, ਉਹ ਵੀ ਸੇਲ ਹੋ ਗਈ ਹੈ, ਇਹ ਵੀ ਵਿਕ ਗਈ ਹੈ, ਠੀਕ ਆ।
ਉਹ ਵੀ ਸੇਲ ਹੋ ਗਈ ਜੀ, ਇਹ ਵੀ ਸੇਲ ਹੋ ਗਈ।
ਇਸ ਤੋਂ ਬਾਅਦ ਜਿਹੜੀਆਂ ਅੱਗੇ ਆਪਾਂ ਦਿਖਾਉਣੀਆਂ, ਇਹ ਹਜੇ ਵਿਕੀਆਂ ਤਾਂ ਨਹੀਂ ਗਈਆਂ?
ਆਹ ਖੜੀ ਹੈ ਵੈੜ ਆਪਣੇ ਕੋਲ ਹੈ ਜੀ।
ਠੀਕ ਆ, ਇਹ ਅਜੇ ਅਵੇਲੇਬਲ ਆ, ਠੀਕ ਆ।
ਹਾਂਜੀ, ਬਹੁਤ ਵੱਛੀ ਚੰਗੀ ਆ, ਦੂਜਾ ਸੂਆ ਵਾ,
ਇਸ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਜੇ। ਹਾਂਜੀ।
ਜਰਸੀ ਕ੍ਰਾਸ ਹੀ ਆਉਂਦੀ ਆ, ਬੜੀ ਠੰਡੀ ਠੰਡੀ ਵੱਛੀ ਆ।
ਅੱਛਾ ਜੀ।
ਹਾਂ, ਅਜੇ ਦਿਨ ਲੈ ਜਾਊਗੇ, ਹਫਤਾ ਲੈ ਜਾਊਗੇ ਜੇ ਸ਼ਾਇਦ ਹੀ ਆਉਂਦੇ ਆ।
ਲਓ ਜੀ।
ਬਹੁਤ ਠੰਡੀ ਸੇਲ ਸਲਾਦ ਵੱਛੀ ਆ।
ਸੋ ਦੂਜਾ ਸੂਆ, ਇੱਕ ਹਫਤਾ ਸਮਾਂ ਲੈ ਜੂਗੀ, ਠੀਕ ਆ।
ਹਾਂਜੀ, ਇੱਕ ਹਫਤਾ ਲੈ ਜੂਗੀ।
ਤੇ ਆਹ ਵੇਖੋ ਤੁਸੀਂ, ਢਿੱਲ ਢੁੱਲ ਪੂਰੀ ਹੈ ਜੇ, ਪੂਰਾ ਇੱਕ ਹਫਤੇ ਵਿੱਚ ਬਣਾ ਥਣਾ ਜਿਹੜਾ ਦੋਸਤੋ ਤਿਆਰ ਕਰਨਾ ਇਹਨੇ। ਤੇ ਬਿਲਕੁਲ ਲਾਲ ਗੁੜ ਰੰਗ ਦੀ ਜਿਹੜੀ ਹੈਗੀ, ਗੁੜ ਰੰਗ ਦੀ ਆਪਾਂ ਕਹਿ ਸਕਦੇ ਹਾਂ ਵੀ ਇਹ ਵਹਿੜ ਤੇ ਜਰਸੀ ਤੇ ਸਾਹੀਵਾਲ,
ਕੁਆਲਿਟੀ ਵੇਖੋ ਕਿੰਨੀ, ਨਿੱਕਾ ਨਿੱਕਾ ਕੰਨ ਲੱਗਾ ਜੀ,
ਠੀਕ ਹੈ ਜੀ। ਆਹ ਮੂੰਹ ਮੱਥੇ ਤੋਂ ਤੇ ਆਹ ਜਿਹੜਾ ਦੋਸਤੋ ਬਹਿਣੀ ਵਾਲੇ ਪਾਸੇ ਥਣ, ਆਹ ਦੇਖੋ ਜੀ, ਠੀਕ ਆ। ਤੇ ਖੋਲ੍ਹ ਕੇ ਸੰਦੀਪ ਭਾਈ ਇਹ ਵੀ ਦਿਖਾ ਦਿਓ। ਇਹ ਇੱਕ ਹਫਤਾ ਸਮਾਂ ਜਿਹੜਾ ਦੋਸਤੋ ਲੈ ਕੇ ਜਾਊਗੀ ਵੱਛੀ, ਠੀਕ ਆ, ਤੇ ਬਣੂਗੀ ਪੂਰਾ, ਠੀਕ ਹੈ।
ਬਹੁਤ ਵੱਛੀ ਬਣੂਗੀ ਥੱਲਿਓਂ।
ਠੀਕ ਆ, ਥਣ ਦੇ ਦੀ ਸਫਾਈ ਪੂਰੀ ਆ, ਪੱਧਰ ਪਿੱਛੋਂ ਜਿਹੜਾ ਦੋਸਤੋ ਥਣ ਲੇਵਾ ਜਿਹੜਾ ਵਿਖਾਉਂਦੀ ਹੈ, ਇਹ ਤੁਸੀਂ ਆ ਬਿਲਕੁਲ ਆ ਸਕਰੀਨ ਦੇ ਵਿੱਚ ਦੇਖ ਸਕਦੇ ਹੋ, ਠੀਕ ਆ। ਤੇ ਸੰਦੀਪ ਵੀਰੇ, ਇਹਦਾ ਫਿਰ ਲੈਣ ਦੇਣ ਕੀ ਕੀਤਾ?
ਸੰਧੂ ਸਾਹਿਬ ਮੁੱਲ ਕਰਦੇ ਪਝੱਤਰ ਹਜ਼ਾਰ ਰੁਪਈਆ। ਵੱਛੀ ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਦੁੱਧ ਕੱਢਿਆ ਵਾ, ਐਰ ਕੀ ਵੀਹ ਤੋਂ ਬਾਹਰ ਜਾਊਗੀ ਜੀ।
ਹੂੰ ਹੂੰ
ਸੱਤਰ ਹਜ਼ਾਰ ਦੀ ਹਾਂ ਵੈੜ ਦਵਾਂਗੇ।
ਸੱਤਰ ਦੀ।
ਹਾਂਜੀ, ਸੱਤਰ ਦੀ ਦਵਾਂਗੇ। ਵੱਛੀ ਬਹੁਤ ਜ਼ਿਆਦਾ ਚੰਗੀ, ਠੰਡੀ ਠੁੰਡੀ ਬੜੀ, ਕਈ ਕਹਿੰਦੇ ਗਰਮ ਨਿਕਲਦੀ ਆ ਜਰਸੀ। ਆਹ ਵੇਖੋ ਕਿੰਨੀ ਠੰਡੀ ਵੱਛੀ, ਜਰਸੀ ਕ੍ਰੋਸ ਹੀ ਆਏਗੀ, ਵੱਛੀ ਬਹੁਤ ਜ਼ਿਆਦਾ ਚੰਗੀ ਹੈ, ਪਲੀ ਪੁਲੀ ਬੜੀ, ਲਹੂ ਬੜਾ।
ਹੂੰ ਲਓ ਜੀ, ਠੀਕ ਆ। ਤੇ ਪੂਰੀ ਨਿੱਗਰ ਆ ਦੋਸਤੋ, ਪਲੀ ਪਲੂ ਜਿਹੜੀ ਪੂਰੀ ਆ, ਤੇ ਸੱਤਰ ਹਜ਼ਾਰ ਦੀ ਹਾਂ ਆ ਜਿਹੜੀ ਲੈ ਦੇ ਸੱਤਰ ਹਜ਼ਾਰ ਆ ਇਸ ਵੱਛੀ ਦਾ। ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ, ਇੱਕ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਐਚ ਐਫ ਵੈੜ ਜਿਹੜੀ ਅੱਗੇ ਆ ਗਈ ਆ।
ਇਹ ਵੀ ਇਹ ਵੀ ਸੂਣ ਵਾਲੀ ਜੇ?
ਨਹੀਂ, ਸੂਈ ਹੈ ਜੀ ਸੰਧੂ ਸਾਹਿਬ, ਕੱਲ ਦੀ ਸੂਈ ਹੈ ਜੀ ਇਹ ਵੀ।
ਸੂਈ ਆ। ਠੀਕ ਆ।
ਇਹ ਟਾਈਮ ਕੱਲ ਦੀ ਸੂਈ ਹੈ, ਕੱਲ ਸਵੇਰ ਦੀ ਵੀਹ ਕਿਲੋ ਦੇ ਲਗਭਗ ਬੋਲਾ ਆਦੇ ਥੱਲੇ ਜੀ।
ਹਾਂ, ਠੀਕ ਆ।
ਹਾਂਜੀ,
ਬੱਚਾ ਥੱਲੇ ਕੀ ਆ ਗਿਆ ਜੀ?
ਵੱਛੀ ਹੈ ਜੀ ਇਹਦੇ ਮਗਰ।
ਵੱਛੀ ਮਗਰ।
ਹਾਂਜੀ ਹਾਂਜੀ,
ਠੀਕ ਆ, ਵੱਛੀ ਮਗਰ। ਸੂਆ ਦੂਜਾ ਹੀ ਹੈ?
ਦੂਜਾ ਜੀ ਦੂਜਾ।
ਦੂਜਾ ਹੀ ਸੂਆ। ਠੀਕ ਆ। ਤੇ
ਦੁੱਧ ਤੀਹ ਤੋਂ ਪਲੱਸ ਕੱਢੂਗੀ ਜੀ, ਬੜੀ ਵੱਛੀ ਚੰਗੀ ਹੈ
ਠੀਕ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਐਚ ਐਫ ਵੈੜ ਆ ਜਿਹੜੀ ਦੋਸਤੋ, ਆ ਤੁਸੀਂ ਦੇਖ ਸਕਦੇ ਹੋ। ਠੀਕ ਆ, ਦੂਜਾ ਸੂਆ ਤੇ ਮਗਰ ਬੱਚ- ਜਿਹੜੀ ਹੈਗੀ ਬੱਚਾ ਪਿੱਛੇ ਉਹ ਵੱਛੀ ਆ। ਠੀਕ ਆ, ਤੇ ਜਿੱਡਾ ਕੱਦ ਕਾਠ ਦੋਸਤੋ ਵੱਡਾ, ਥਣ ਲੇਵਾ ਵੀ ਤੁਸੀਂ ਵੇਖੋਗੇ ਬਿਲਕੁਲ ਓਡਾ ਹੀ ਲੱਗਾ। ਬਾਕੀ ਭਾਲ ਹੈਗੀ ਆ। ਠੀਕ ਆ, ਆਹ ਕਰ ਸਕਦੇ ਹੋ, ਭਾਲ ਹੈਗੀ ਕਿਉਂਕਿ ਕੱਲ ਬਿਲਕੁਲ ਜਿਹੜੀ ਤਾਜ਼ੀ ਸੂਈ ਆ। ਆਹ ਥਣ ਲੇਵਾ ਦੇਖੋ। ਅੱਛਾ ਵੀਰੇ, ਕਿੰਨਾ ਕੁ ਮੁੱਲ ਫਿਰ ਇਹਦਾ?
ਵੀਰ ਜੀ। ਇਹ ਵੀ ਸੇਲ ਹੋ ਗਈ ਸੰਧੂ ਸਾਹਿਬ, ਇਹ ਵੀ ਸੇਲ ਹੋ ਗਈ ਜੀ।
ਇਹ ਸੇਲ ਹੋ ਗਈ, ਵਿਕ ਗਈ ਫਿਰ ਤੇ।
ਹਾਂਜੀ ਹਾਂਜੀ, ਮੁੱਲ ਤੇ ਵੱਡੇ ਦੀ, ਬਾਕੀ ਵੇਖੀ ਵੱਛੀ ਦੁੱਧ ਵਾਲੀ ਵੱਛੀ ਚੰਗੀ ਆ, ਦੁੱਧ ਅਠਾਈ ਤੀਹ ਕਿਲੋ ਕੱਢੀ ਜਾਊਗੀ ਜੀ।
ਠੀਕ ਹੈ ਜੀ,
ਹੁਣ ਵੀਹ ਕਿਲੋ ਬੋਲਾ ਤੇ ਹੁਣੀ ਸਟਾਰਟਿੰਗ ਹੋਣਾ ਥੱਲੇ ਦੇ।
ਠੀਕ ਹੈ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਅੱਜ ਪਹਿਲਾਂ ਟਾਈਮ ਨਾਲ ਪਸ਼ੂ ਵੇਚੇ, ਰਾਤੀ ਲੈਂਦੇ ਸੀ ਪਸ਼ੂ ਹੈਗੇ ਅੱਠ ਨੌ ਨਗ ਸੀ, ਜਿਨ੍ਹਾਂ ਦੇ ਵਿੱਚੋਂ ਸਿਰਫ ਦੋ ਕਿ ਤਿੰਨ ਹੀ ਨਗ ਰਹਿ ਗਏ, ਬਾਕੀ ਸਾਰੀਆਂ ਵੇਚੀਆਂ ਵੱਛੀਆਂ।
ਅੱਜ ਪਸ਼ੂ ਫਿਰ ਪਹਿਲਾਂ ਹੀ ਵੇਚ ਵੇਚ ਗਏ ਆਪਣੇ? ਹਾਂਜੀ,
ਕੁਛ ਭੇਜਤੀਆਂ, ਕੁਛ ਅਜੇ ਭੇਜਣੀਆਂ ਜੀ।
ਚਲੋ ਠੀਕ ਹੈ ਜੀ। ਕੁਝ ਅਜੇ ਭੇਜਣੀਆਂ ਨੇ।
ਹਾਂਜੀ ਹਾਂਜੀ
ਚਲੋ ਨਾਲੇ ਨਾਲੇ ਵੀਰਾਂ ਨੂੰ ਆਪਾਂ ਇੱਕ ਚੀਜ਼ ਦਿਖਾਤੀ ਹੈ, ਕੁਆਲਿਟੀ ਦਿਖਾਤੀ ਆ ਵੀ ਇਹੋ ਜਿਹੀ ਜਿਹੜੀ ਦੋਸਤੋ ਚੀਜ਼ ਆ।
ਹਾਂਜੀ ਹਾਂਜੀ, ਉਹ ਫਿਰ ਸੰਧੂ ਸਾਹਿਬ ਤੁਹਾਨੂੰ ਆਖਿਆ ਵੀ ਟਾਈਮ ਨਾਲ ਆ ਜਾਓ, ਤੇ ਤੁਸੀਂ ਫਿਰ ਆਏ, ਤੁਹਾਡੇ ਆਉਣ ਤੋਂ ਪਹਿਲਾਂ ਸੇਲ ਹੋ ਗਈਆਂ, ਆਪਾਂ ਵਿਖਾ ਕੇ ਦਿੱਤੀਆਂ ਜਿਹੜੀਆਂ ਕੋਲ ਆ।
ਬਿਲਕੁਲ ਬਿਲਕੁਲ।
ਤੇ
ਤੇ ਕੁਝ ਕੁ ਨਗ ਜਿਹੜੇ ਆ ਦੋਸਤੋ ਅੱਜ ਪਸ਼ੂ ਵਿਕ ਗਏ ਸੀਗੇ ਵਿੱਚੋਂ, ਤੇ ਕੁਝ ਕੁ ਜਿਹੜੇ ਹਜੇ ਨਹੀਂ ਵਿਕੇ ਗਏ, ਉਹਨਾਂ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਆਹ ਜਿਹੜੀ ਵਹਿੜ ਇੱਕ ਕਾਲੇ ਰ- ਇੱਕ ਅ, ਰੰਗ ਹੈਗੀ, ਬਿਲਕੁਲ ਕਾਲੇ ਰੰਗ ਦੇ ਵਿੱਚ।
ਬਹੁਤ ਚੰਗੀ ਵੈੜ ਹੈ ਸ਼ਾਹੀ ਵਾਲੇ ਵੀ, ਦੂਜੇ ਸੂਏ ਸੂਣਾ, ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਭਰਿਆ, ਦੁੱਧ ਚੌਵੀ ਪੱਚੀ ਕਿਲੋ ਭਰੂਗੇ ਐਤਕੀ।
ਹਾਂਜੀ, ਇਹ ਬਲੈਕ ਸਾਹੀਵਾਲ ਆ ਗਈ ਨਾ।
ਹਾਂਜੀ ਹਾਂਜੀ, ਬੜੀ ਠੰਡੀ ਠੁੰਡੀ ਸੰਧੂ ਸਾਹਿਬ, ਬਾਕੀ ਵਜਨ ਵਟਾ ਬਹੁਤ ਜ਼ਿਆਦਾ,
ਠੀਕ ਹੈ, ਠੀਕ ਹੈ। ਕਾਲੇ ਰੰਗ ਦੇ ਵਿੱਚ ਦੋਸਤੋ ਸਾਹੀਵਾਲ ਆ ਤੇ ਦੂਜਾ ਸੂਆ ਵੀਰਾਂ ਦਾ ਵੀ ਸੋਹਣੀ ਹੈ।
ਪਲੀ ਜੁੜੀ ਬਹੁਤ ਜ਼ਿਆਦੀ ਹੈ।
ਠੀਕ ਹੈ, ਸਮਾਂ ਇੱਕ ਹਫ਼ਤਾ ਲੈ ਜਾਊ।
ਅਜੇ ਹਫਤਾ ਲੈ ਜੂਗੀ ਆਰਾਮ ਨਾਲ।
ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਕੱਦ ਕਾਠੀ ਸੋਹਣਾ ਤੇ ਹਵਾਨਾ ਤੁਸੀਂ ਵੇਖੋ ਪਿੱਛੇ ਜਿਹੜੇ ਦੋਸਤੋ ਲੜ ਢਿੱਲ ਢੁੱਲਾ ਪੂਰੀ ਆ। ਹਜੇ ਤਕਰੀਬਨ ਜੇਕਰ ਇੱਕ ਹਫ਼ਤਾ ਵੀ ਸਮਾਂ ਲੈ ਗਈ ਤੇ ਬਣਾ ਦੂਗੀ ਪੂਰਾ।
ਢਿੱਲਾਂ ਸਾਰੀਆਂ ਕੱਢਣੀਆਂ ਸੰਧੂ ਸਾਹਿਬ ਇਹਨੇ ਜੀ,
ਠੀਕ ਆ, ਆਹ ਦੇਖੋ ਵੀ ਕਮਾਲ ਦੀ ਸ਼ੈ ਆਉਂਦੀ ਆ ਵੀਰ ਦੇ ਕੋਲ ਇੱਥੇ ਵੀ ਤੁਸੀਂ ਆਓ, ਆਪਦੀ ਨਿਰਖ ਪਰਖ ਕਰੋ, ਤਸੱਲੀ ਕਰੋ, ਵੇਖੋ ਜਿਹੜਾ ਵੀ ਨਗ ਪਸੰਦ ਆਉਂਦਾ ਤੁਹਾਡੇ, ਉਹਦੇ ਬਾਰੇ ਖਾਸ ਤੌਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ।
ਪਿਓਰ ਸ਼ਾਹੀ ਵਾਲੇ ਸੰਧੂ ਸਾਹਿਬ ਵੇਖੋ, ਬਾਕੀ ਪਲੀ ਜੁੜੀ ਬੜੀ ਵੱਛੀ।
ਹਾਂ ਠੀਕ ਹੈ, ਆਹ ਵੇਖੋ ਧੁੰਨ ਧੰਨ ਪ੍ਰੋਪਰ, ਆਹ ਦੇਖੋ ਜੀ ਧੁੰਨ। ਤੇ ਇਹ ਅਵੇਲੇਬਲ ਆ ਨਾ ਜੀ, ਇਹ ਵਿਕਾਊ?
ਹਾਂਜੀ ਹਾਂਜੀ, ਇਹ ਸੰਧੂ ਸਾਹਿਬ ਮੁੱਲ ਪਚਾਸੀ ਕਰਦੇ, ਪਝੱਤਰ ਹਜ਼ਾਰ ਦੀ ਵੱਛੀ ਦੇਵਾਂਗੇ।
ਕਿੰਨੇ ਕੁ ਤੱਕ ਦੇ ਦੇਣੀ ਫਿਰ? ਪਝੱਤਰ ਦੀ।
ਹਾਂ ਨਹੀਂ ਹਾਂਜੀ, ਦੁੱਧ ਪੱਚੀ ਛੱਬੀ ਕਿਲੋ ਪਾਈ ਜਾਊਗੀ ਜੀ।
ਹੂੰ,
ਦੂਜਾ ਸੂਆ, ਬਾਕੀ ਗਰਮੀ ਨਹੀਂ ਇਹਨੇ ਬਿਲਕੁਲ ਮਨਾਉਣੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਭਰਾਵੋ, ਪਝੱਤਰ ਹਜ਼ਾਰ ਦੀ ਜਿਹੜੀ ਆ ਵੀਰਾਂ ਦਾ ਵੀ ਇਹ ਦੇਵਾਂਗੇ ਆਪਾਂ, ਠੀਕ ਆ। ਤੇ ਥਣ ਥੁਣ ਇੱਕ ਵਾਰੀ ਯਾਰ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਠੀਕ ਆ।
ਵਜਨ ਵਟਾ ਬਹੁਤ ਜ਼ਿਆਦਾ ਜੀ।
ਪੂਰੇ ਵਜਨ ਵਾਲੀ ਭਾਰੀ ਸਰੀਰ ਸਰੀਰਕ ਬਣਤਰ ਜਿਹੜੀ ਹੈਗੀ ਆ, ਕੱਦ ਕਾਠੀ ਵੇਖੋਗੇ ਤਾਂ ਫੁੱਲ ਜਿਵੇਂ ਐਚ ਐਫ ਵੈੜ ਦਾ ਹੁੰਦਾ ਓਡਾ ਕੱਦ ਕਾਠ ਇਸ ਵੈੜ ਦਾ, ਠੀਕ ਆ। ਤੇ ਦੂਜਾ ਸੂਆ ਸੂਣੀ ਆ। ਹਰ ਪਾਸੇ ਤੁਸੀਂ ਵੇਖ ਲਓ, ਚੀਜ਼ ਤਸੱਲੀ ਵਾਲੀ ਆ, ਜ਼ਰੂਰ ਤੁਸੀਂ ਖਰੀਦ ਸਕਦੇ ਹੋ, ਠੀਕ ਆ। ਤੇ ਥਣ ਲੇਵਾ ਤੁਸੀਂ ਅੱਜ ਵੇਖ ਲਓ ਵੀ ਆਹ ਬਣਾ ਥਣਾ ਹੈ, ਤੇ ਸਮਾਂ ਹਜੇ ਇੱਕ ਹਫ਼ਤਾ ਲੈ ਜਾਊਗੀ ਤੇ ਤਕਰੀਬਨ ਬਿਲਕੁਲ ਹਵਾਨਾ ਵੱਡਾ ਬਣਾ ਕੇ ਤਿਆਰ ਕਰਨਾ ਵੈੜ ਨੇ, ਠੀਕ ਹੈ ਜੀ। ਇਸ ਤੋਂ ਬਾਅਦ ਅੱਗੇ ਵੱਛੀਆਂ ਆਪਣੇ ਕੋਲ ਆ ਜਰਸੀਆਂ ਆਈਆਂ ਜੀ, ਠੀਕ ਆ।
ਜਰਸੀਆਂ ਜੀ, ਜਰਸੀਆਂ।
ਦੋ ਵੱਛੀਆਂ ਤੁਹਾਨੂੰ ਆਪਾਂ ਦੋਸਤੋ ਵਿਖਾਵਾਂਗੇ ਜਰਸੀਆਂ।
ਹਾਂਜੀ, ਕਈ ਵੀਰ ਭਰਾ ਕਹਿ ਦਿੰਦੇ ਕਿ ਛੋਟੀ ਲੈਣੀ, ਹਿਸਾਬ ਦੇ ਮੁੱਲ ਵਾਲੀ ਲੈਣੀ ਐ, ਇਸ ਕਰਕੇ ਫਿਰ ਛੋਟੇ ਵੀ ਨਗਰ ਇੱਕ ਅੱਧਾ ਲੈ ਆਈਦਾ ਜੀ।
ਹਾਂ, ਆਹ ਜਰਸੀ ਵੱਛੀ ਇਹ ਸੂਈ ਹੈ ਨਾ ਜੀ,
ਹਾਂਜੀ, ਸੂਈ ਹੈ, ਗਿਆਰਾਂ ਬਾਰਾਂ ਕਿਲੋ ਦੁੱਧ ਹੈ ਜੀ ਥੱਲੇ।
ਗਿਆਰਾਂ ਬਾਰਾਂ ਕਿਲੋ ਦੁੱਧ ਦਾ ਬੱਚਾ, ਵੱਛੀ ਮਗਰ।
ਹਾਂਜੀ, ਚਾਰ ਪੰਜ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਚਾਰ ਪੰਜ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਤੇ ਗਿਆਰਾਂ ਬਾਰਾਂ ਕਿਲੋ ਦੁੱਧ ਦਾ ਜਿਹੜਾ ਦੋਸਤੋ ਤੁਸੀਂ ਮੰਨ ਕੇ ਜਿਹੜੀ ਇਹ ਵੱਛੀ ਲੈ ਕੇ ਜਾ ਸਕਦੇ ਜੀ,
ਹਾਂਜੀ ਹਾਂਜੀ ਪੰਦਰਾਂ ਸੋਲਾਂ ਕਿਲੋ ਦੁੱਧ ਕੱਢੀ ਜਾਊਗੀ ਜੀ।
ਠੀਕ ਆ। ਆਹ ਦੇਖੋ, ਠੰਡੀ ਹੈ ਨਾ, ਸੀਲਸ ਲੱਗਦਾ ਪੂਰੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੀਲਸ ਲੱਗਿਆ ਜੀ, ਭਾਵੇਂ ਬੰਗਾ ਹੁਣ ਪਾਓ ਇਦਾਂ ਚੋਲੋ।
ਲਓ ਜੀ,
ਦੁੱਧ ਵੀ ਪੰਦਰਾਂ ਸੋਲਾਂ ਕਿਲੋ ਵੱਛੀ ਕੱਢੂਗੀ।
ਪੰਦਰਾਂ ਸੋਲਾਂ। ਤੇ ਸੰਦੀਪ ਭਾਈ ਇਹਦੇ ਥੱਲੇ ਬੱਚਾ ਤਾਂ ਵੱਛੀ ਹੈ ਨਾ ਥੱਲੇ, ਠੀਕ ਆ।
ਹਾਂਜੀ, ਵੱਛੀ ਆ, ਤਿੰਨ ਚਾਰ ਦਿਨ ਹੋਏ ਸੂਈ ਨੂੰ ਜੀ।
ਆਹ ਦੇਖੋ ਜੀ, ਤੇ ਆਪ ਹੀ ਵੱਛੀ ਆਪ ਪਹਿਲਾਂ ਕਿ ਦੂਜੇ ਨਾਲ ਜੀ?
ਪਹਿਲਣ ਜੀ, ਪਹਿਲਣ, ਚਾਰ ਦੰਦ ਆ ਜੀ।
ਪਹਿਲਾਂ ਨਾ ਆਪ ਵੱਛੀ ਆ, ਚੌਕੀ ਆ ਮੂੰਹ, ਤੇ ਥਣ ਲੇਵੇ ਦੀ ਪੂਰੀ ਸਫਾਈ ਹੈ।
ਹਾਂਜੀ,
ਆਹ ਮਗਰ ਜਿਹੜਾ ਬੱਚਾ ਫੀਮੇਲ, ਇੱਕ ਵਾਰੀ ਤੁਸੀਂ ਵੇਖ ਲਓ, ਆਹ ਵੇਖੋ ਬੱਚੀ, ਠੀਕ ਹੈ। ਆਹ ਬੱਚੀ ਇਹਦੇ ਨੀਚੇ ਆ, ਥੱਲੇ ਆ। ਤੇ ਮੁੱਲ ਦਾ ਵੀਰੇ?
ਮੁੱਲ ਸੰਧੂ ਸਾਹਿਬ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਬਾਹਠ ਕਰਾ ਲਓ, ਪੈਂਹਠ ਕਰਾ ਲਓ, ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ। ਉਹ ਚੋਂ ਵੀ ਮਾਣ ਤਾਣ ਕਰ ਦਾਂਗੇ ਜੇ ਕੋਈ ਵੀਰ ਭਰਾ ਆਊਗਾ ਤੇ ਉਹ ਚੋਂ ਵੀ ਮਾਣ ਤਾਣ ਹੋ ਜਾਊਗਾ।
ਹੂੰ ਪਚਵੰਜਾ ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ, ਸੰਧੂ ਸਾਹਿਬ
ਪਚਵੰਜਾ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਨ ਹੋ ਜਾਊਗਾ, ਘਰ ਆਇਆਂ ਦਾ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਨ ਹੋ ਜੂ।
ਮਾਣ ਤਾਣ ਕਰ ਦਾਂਗੇ।
ਇੱਕ ਲਾਸਟ ਤੇ ਜਿਹੜੀ ਦੋਸਤੋ ਤੁਹਾਨੂੰ ਇਹ ਵੱਛੀ ਦਿਖਾਉਣੀ ਹੈ, ਜਰਸੀ ਆ, ਠੀਕ ਆ।
ਲੱਸੀ ਆਈ ਥੋੜੀ ਜੀ ਦੁੱਧ, ਬਾਕੀ ਦਸ ਗਿਆਰਾਂ ਕਿਲੋ ਤਿਆਰ ਹੈ ਇਹਦੇ ਥੱਲੇ ਵੀ।
ਤੇ ਲਿੱਸੀ ਲਿੱਸੀ ਜ਼ਰੂਰ ਹੈਗੀ ਆ, ਇਹ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ, ਲਿੱਸੀ ਜ਼ਰੂਰ ਆ, ਪਰ ਦੁੱਧ ਵੀਰਾਂ ਦਾ ਵੀ ਗਿਆਰਾਂ ਲੀਟਰ ਜਿਹੜਾ ਕੋਈ ਵੀ ਨਾਲ ਕੇ ਚਵਾਈ ਕਰ ਸਕਦਾ। ਤੇ ਬੱਚਾ ਦੇ ਥੱਲੇ ਵੱਛੀ ਹੈ ਜੀ,
ਹਾਂਜੀ, ਪਿਓਰ ਜਰਸੀ ਹੈ ਵੈੜ ਵੀ,
ਠੀਕ ਆ। ਵੈੜ ਆਪ ਵੀ ਜਰਸੀ ਜਿਹੜੀ ਦੋਸਤੋ ਪਿਓਰਟੀ ਵਿੱਚ ਆ, ਤੇ ਬੱਚਾ ਵੀ ਥੱਲੇ ਜਿਹੜਾ ਹੈਗਾ ਉਹ ਵੱਛੀ ਆ। ਆਹ ਥਣਵੇਵਾ ਲੱਗਾ ਜੀ, ਠੀਕ ਆ। ਤੇ ਥੋੜ੍ਹਾ ਜਿਹਾ ਜਿਹੜਾ ਦੋਸਤੋ ਜਿਹੜਾ ਵੀਰ ਅੱਗੇ ਕੇਅਰ ਕਰ ਲੂਗਾ, ਸੰਭਾਲ ਕਰ ਲੂਗਾ ਤੇ ਹਾਂ, ਬਾਕੀ ਪੱਠਾ ਟੱਕਾ ਪੂਰਾ ਪ੍ਰੋਪਰ ਖਾਂਦੀ ਸਾਰਾ ਕੁਛ।
ਥੋੜੀ ਜਿਹੀ ਰੁੱਖੀ ਹੈ ਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਪੱਠਾ ਡੱਕਾ ਪੂਰਾ ਖਾਂਦੀ ਹੈ ਜੀ।
ਹਾਂ, ਕਈ ਵਾਰ ਹੁੰਦਾ ਪਸ਼ੂ ਓਪਰੀ ਥਾਂ ਤੇ ਆਇਆ ਵੀ।
ਨਹੀਂ ਜੀ ਨਹੀਂ, ਠੰਡੀ ਬਹੁਤ ਜ਼ਿਆਦੀ ਹੈ, ਜਿੱਦਾਂ ਮਰਜ਼ੀ ਚੋਈ ਤੇ ਲੱਤ ਵੀ ਨਹੀਂ ਲਾਉਂਦੀ ਵਿਚਾਰੀ, ਉਹ ਹੀ ਵੈੜ ਥੋੜੀ।
ਲਓ ਜੀ,
ਬਹੁਤ ਦੀ ਵੱਛੀ।
ਠੀਕ ਆ। ਤੇ ਚਵਾਈ ਵਧੀਆ ਵੀਰ, ਓਕੇ।
ਇੱਕ ਨੰਬਰ ਸੰਧੂ ਸਾਹਿਬ ਚਵਾਈ ਆ।
ਠੀਕ ਆ। ਤੇ ਮੁੱਲ ਅੱਜ ਕੀ ਲੈਣ ਦੇਣ ਦਾ ਹੈਗਾ?
ਬਿਆਲੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ ਜੀ, ਮੁੱਲ ਭਾਵੇਂ ਪਚਵੰਜਾ ਕਰਾ ਲਓ, ਸੱਠ ਕਰਾ ਲਓ, ਬਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਿਆਲੀ ਦੀ।
ਹਾਂਜੀ।
ਠੀਕ ਆ।
ਉਹ ਚੋਂ ਵੀ ਮਾਣ ਤਾਣ ਕਰ ਦਾਂਗੇ ਜੇ ਕੋਈ ਭੈਣ ਭਰਾ ਯਾਰ ਆਊਗਾ ਤੇ।
ਹਾਂ
ਉਹ ਚੋਂ ਵੀ ਮਾਣ ਤਾਣ ਕਰ ਦਾਂ। ਕਈ ਵੀਰ ਭਰਾ ਕਹਿੰਦੇ ਕਿ ਚਾਲੀ ਪੰਤਾਲੀ ਲਾਉਣਾ ਵਾ, ਜਰਸੀ ਲਿਆ ਕੇ ਦਿਓ, ਤੇ ਉਹ ਚੋਂ ਵੀ ਮਾਣ ਤਾਣ ਹੋ ਜਾਊਗਾ ਜੀ।
ਹੂੰ ਹੂੰ ਠੀਕ ਆ। ਆਹ ਬੱਚਾ ਥੱਲੇ ਹੈ ਨਾ,
ਹਾਂਜੀ ਹਾਂਜੀ ਆਹ ਬੱਚਾ ਤਿੰਨ ਚਾਰ ਦਿਨ ਹੋਏ ਸੰਧੂ ਸਾਹਿਬ ਸੂਈ ਨੂੰ।
ਤਿੰਨ ਚਾਰ ਕੁ ਦਿਨ ਦਾ ਸਮਾਂ ਹੋ ਗਿਆ। ਠੀਕ ਹੈ ਜੀ। ਆਹ ਬੱਚਾ ਫੀਮੇਲ ਆ।
ਹਾਂਜੀ ਹਾਂਜੀ।
ਤੇ ਆਹ ਇੱਕ ਵਾਰੀ ਵੈੜ ਤੁਸੀਂ ਫਿਰ ਧਿਆਨ ਦੇ ਵਿੱਚ ਜਿਹੜਾ ਬਿਲਕੁਲ ਤਸੱਲੀ ਨਾਲ ਦੇਖ ਲਓ ਦੋਸਤੋ ਚੌਂ ਪਾਸਿਓਂ। ਤੇ ਠੀਕ ਆ, ਆਹ ਕਰੋ ਚੈੱਕ। ਠੀਕ ਆ। ਅੱਜ ਨਗ ਜਿਹੜੇ ਦੋਸਤੋ ਇੰਨੇ ਵਿਕਾਊ ਸੀਗੇ ਵੀਰ ਦੇ ਕੋਲ, ਜਿਨ੍ਹਾਂ ਦੇ ਵਿੱਚੋਂ ਕੋਈ ਘੱਟੋ ਘੱਟ ਵੀ ਤਿੰਨ ਨਗ ਤਾਂ ਜਿਹੜੇ ਬਿਲਕੁਲ ਵਿਕ ਗਏ ਆ। ਠੀਕ ਹੈ ਜੀ। ਕੁਝ ਸਮਾਂ ਪਹਿਲਾਂ ਉਹਨਾਂ ਦੀ ਜਿਹੜੀ ਆ ਦੋਸਤੋ ਜਿਹੜੀ ਸੇਲ ਸੇਲਿੰਗ ਕੀਤੀ ਗਈ ਆ, ਵਿਕ ਗਏ ਆ। ਤੇ ਆਹ ਜਿਹੜੇ ਪਸ਼ੂ ਜਿਹੜੇ ਇੱਕ ਤੁਹਾਨੂੰ ਬਲੈਕ ਵੈੜ ਦਿਖਾਤੀ ਆ, ਦੋ ਜਰਸੀ ਵੈੜਾਂ ਦਿਖਾਈਆਂ ਨੇ, ਇਹ ਬਿਲਕੁਲ ਜਿਹੜੇ ਦੋਸਤੋ ਸੇਲ ਦੇ ਲਈ ਅਵੇਲੇਬਲ ਨੇ। ਸੋ ਬਾਕੀ ਦੋਸਤੋ ਆ ਜਾਓ ਵੀਰ ਸੰਦੀਪ ਦੇ ਆਪਾਂ ਕੰਟੈਕਟ ਨੰਬਰ ਲੈ ਕੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਜਿਨ੍ਹਾਂ ਤੇ ਤੁਸੀਂ ਜਿਹੜਾ ਸੰਪਰਕ ਨੰਬਰ ਕਾਲ ਕਰ ਸਕਦੇ ਹੋ। ਸੰਦੀਪ ਵੀਰੇ, ਮੋਬਾਈਲ ਨੰਬਰ ਆਪਣੇ?
ਚੁਰਾਸੀ ਤਿੰਨ ਸੱਤਰ ਜੀ ਅਠੱਤੀ ਨੌ ਉਨਤਾਲੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਇਸ ਤੋਂ ਇਲਾਵਾ ਹੋਰ ਵੀ ਹੈਗਾ ਕੋਈ ਜੀ?
ਨਹੀਂ, ਇਹੀ ਨੰਬਰ ਚੱਲਦਾ ਚੱਲਦਾ ਜੀ, ਜਿਹੜਾ ਮੇਨ ਇਹ ਚੱਲਦਾ। ਬਾਕੀ ਕੋਈ ਵੀ ਪਸ਼ੂ ਕਿਸੇ ਵੀਰ ਨੇ ਲੈਣਾ ਹੋਵੇ, ਆਪਾਂ ਉਹ ਹਰ ਕੋਈ ਲਿਆ ਕੇ ਉਹਨੂੰ ਦੇਵਾਂਗੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ। ਕਿਸੇ ਨੇ ਕਿਸੇ ਨੇ ਸ਼ਾਹੀ ਲੈਣੀ ਹੁੰਦੀ, ਕਿਸੇ ਨੇ ਜਰਸੀ ਲੈਣੀ ਹੁੰਦੀ ਹੈ, ਕਿਸੇ ਨੇ ਕੋਈ ਲੈਣੀ ਹੁੰਦੀ ਆ, ਜਿਹਦੀ ਵੀ ਡਿਮਾਂਡ ਕੋਈ ਵੀਰ ਭਰਾ ਕਰੂਗਾ ਉਹ ਹਾਜ਼ਰ ਕਰਾਂਗੇ ਜੀ।
ਤੇ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਤੇ ਪਸ਼ੂ ਜਿਹੜੇ ਦੋਸਤੋ ਇੱਕ ਤੋਂ ਇੱਕ ਵੱਧ ਆਉਂਦੇ ਰਹਿੰਦੇ ਆ, ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜੇ ਵੇਖਦੇ ਵੀ ਰਹਿੰਦੇ ਹੋ ਤੇ ਕੁਆਲਿਟੀ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੀ ਆ। ਸਮੇਂ-ਸਮੇਂ ਨਾਲ ਤੁਸੀਂ ਜਿਹੜਾ ਇਹਨਾਂ ਨੰਬਰਾਂ 'ਤੇ ਸੰਪਰਕ ਬਣਾ ਕੇ ਰੱਖ ਸਕਦੇ ਹੋ ਤੇ ਖਰੀਦ ਕਰ ਸਕਦੇ ਹੋ। ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਡੇ ਮਾਲ ਤਾਂ ਨਗਦੀ ਵੇਚਣਾ।